ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ। ਪਿਆਰੇ ਦਰਸ਼ਕੋ, ਅੱਜ ਮੈਂ ਬਹੁਤ ਅਹਿਮ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ। ਇਸੇ ਕਰਕੇ ਮੈਂ ਜਲਦੀ ਜਲਦੀ ਸ਼ੁਰੂ 'ਚ ਹੀ ਅਪੀਲ ਕਰ ਲਾਂ ਕਿ ਪਿਆਰੇ ਦੋਸਤੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਤੇ ਜਿਹੜੀ ਗੱਲ ਮੈਂ ਕਰਨੀ ਹੈ, ਉਹ ਤੁਸੀਂ ਵੀ ਦੇਖੀ ਹੋਏਗੀ ਜੇ ਤੁਸੀਂ ਖਬਰਾਂ ਸੁਣਦੇ, ਪੜ੍ਹਦੇ, ਦੇਖਦੇ ਹੋ। ਤੇ ਉਹ ਇਹ ਖਬਰ ਹੈ ਕਿ ਦਿੱਲੀ ਦੇ ਇੰਦਰਲੋਕ ਇਲਾਕੇ ਦੇ ਵਿੱਚ ਲੋਕ ਜੁਮੇ ਦੀ ਨਮਾਜ਼ ਪੜ੍ਹ ਰਹੇ ਸੀ। ਕੱਲ੍ਹ ਸ਼ੁੱਕਰਵਾਰ ਸੀ ਔਰ ਸਭ ਨੂੰ ਪਤਾ ਹੈ ਕਿ ਸ਼ੁੱਕਰਵਾਰ ਨੂੰ, ਜੁਮੇ ਨੂੰ ਲੋਕ ਜਿਹੜੇ ਮੁਸਲਮਾਨ ਨੇ, ਉਹ ਨਮਾਜ਼ ਪੜ੍ਹਦੇ ਨੇ। ਬਹੁਤ ਸਾਰੇ ਲੋਕ, ਦੇਖੋ, ਤੁਹਾਨੂੰ ਵੀ ਪਤਾ, ਆਪਣੇ ਜਿਹੜੇ ਸਿੱਖਾਂ ਦੇ ਵਿੱਚ ਵੀ ਬਹੁਤ ਸਾਰੇ ਲੋਕ ਮੈਂ ਦੇਖਿਆ, ਜਾਂ ਤੁਸੀਂ ਜਿਹੜੇ ਪ੍ਰਬੰਧਕ ਕਮੇਟੀਆਂ ਨਾਲ ਕਦੇ ਗੱਲ ਕਰਕੇ ਦੇਖੋ ਕਿ ਜਦੋਂ ਸੰਗਰਾਂਦ ਹੁੰਦੀ ਹੈ, ਮੱਸਿਆ ਹੁੰਦੀ ਹੈ ਜਾਂ ਕੋਈ ਦਿਨ ਦਿਹਾੜਾ ਹੁੰਦਾ ਹੈ, ਉਸ ਵੇਲੇ ਜ਼ਿਆਦਾ ਲੋਕ ਗਿਣਤੀ 'ਚ ਗੁਰਦੁਆਰੇ ਮੱਥਾ ਟੇਕਣ ਜਾਂਦੇ ਨੇ। ਖਾਸ ਤੌਰ ਤੇ ਸੰਗਰਾਂਦ ਵਾਲੇ ਦਿਨ ਮੈਂ ਦੇਖਿਆ, ਆਮ ਦਿਨਾਂ ਨਾਲੋਂ ਜ਼ਿਆਦਾ ਲੋਕ ਜਾਂਦੇ ਨੇ। ਪਹਿਲਾ ਦਿਨ ਹੁੰਦਾ ਹੈ ਮਹੀਨੇ ਦਾ, ਐਂ ਕਹਿ ਲਈਏ। ਤੇ ਇਸੇ ਤਰ੍ਹਾਂ ਜਿਹੜੇ ਮੁਸਲਮਾਨ ਨਹੀਂ, ਪੰਜ ਨਮਾਜ਼ੀ ਨਹੀਂ, ਪੰਜ ਨਮਾਜ਼ਾਂ ਪੜ੍ਹਨੀਆਂ ਪੈਂਦੀਆਂ ਨੇ, ਅਦਰਵਾਈਜ਼ ਤਾਂ ਪੜ੍ਹਨੀਆਂ ਚਾਹੀਦੀਆਂ ਨੇ। ਗੁਰੂ ਗ੍ਰੰਥ ਸਾਹਿਬ ਚ ਆਉਂਦਾ ਨਾ ਬਾਬਾ ਫਰੀਦ ਦਾ, "ਬੇਨਮਾਜ਼ਾ ਕੁੱਤਿਆ, ਇਹ ਨਾ ਭਲੀ ਰੀਤ, ਕਭੀ ਚੱਲ ਨਾ ਆਇਆ ਪੰਜੇ ਵਕਤ ਮਸੀਤ।" ਜਿਹੜੇ ਪੰਜ ਨਹੀਂ ਨਮਾਜ਼ਾਂ ਪੜ੍ਹਦੇ, ਪਰ ਉਹ ਬਹੁਤ ਸਾਰੇ ਮੁਸਲਮਾਨ ਜੁਮੇ ਦੀ ਨਮਾਜ਼ ਪੜ੍ਹਦੇ ਨੇ ਔਰ ਬਹੁਤ ਸਾਰੇ ਪੰਜੇ ਦਿਨੇ ਵੀ ਪੜ੍ਹਦੇ ਨੇ। ਤੇ ਦਿੱਲੀ ਦੇ ਇੰਦਰਲੋਕ ਦੇ ਏਰੀਏ ਦੇ ਵਿੱਚ ਜੁਮੇ ਦੀ ਨਮਾਜ਼ ਪੜ੍ਹ ਰਹੇ ਸੀ ਲੋਕ ਸੜਕ ਤੇ ਬੈਠੇ। ਇਹ ਗੱਲ ਜ਼ਰੂਰ ਹੈ, ਸੜਕ ਤੇ ਪੜ੍ਹ ਰਹੇ ਸੀ। ਇਹ ਨਹੀਂ ਕਿ ਇਹ ਮੰਨਣ ਵਾਲੀ ਗੱਲ ਹੈ। ਕਿਹਾ ਵੀ ਗਿਆ ਬਹੁਤ ਵਾਰੀ ਸੜਕ ਤੇ ਨਹੀਂ ਪੜ੍ਹਨੀ, ਪਰ ਪੜ੍ਹ ਰਹੇ ਸੀ। ਉਹਨਾਂ ਦਾ ਤਰਕ ਹੈ ਵੀ ਤੁਸੀਂ ਵੀ ਤਾਂ ਬਹੁਤ ਜਿਹੜੇ ਸਮਾਗਮ ਸੜਕਾਂ ਤੇ ਕਰਦੇ ਹੋ, ਜਗਰਾਤੇ ਕਰਦੇ ਹੋ, ਲੰਗਰ ਲਾਉਂਦੇ ਹੋ, ਬੜਾ ਕੁਝ ਕਰਦੇ ਹੋ ਤੁਸੀਂ, ਅਸੀਂ ਨਮਾਜ਼ ਪੜ੍ਹ ਲੈਂਦੇ, ਕੀ ਹੋ ਜਾਂਦਾ? ਇਹ ਮੁਸਲਮਾਨਾਂ ਦਾ ਤਰਕ ਅਕਸਰ ਪਹਿਲਾਂ ਰਿਹਾ ਜਦੋਂ ਇਹ ਕੰਟਰੋਵਰਸੀ ਚੱਲੀ। ਲੇਕਿਨ ਕੱਲ੍ਹ ਜਿਹੜੀ ਗੱਲ ਮੈਂ ਕਹਿ ਰਿਹਾ, ਉਹ ਤਾਂ ਇਹ ਹੈ, ਜਿਹੜੀ ਦੁੱਖ ਦੇਣ ਵਾਲੀ, ਅਫਸੋਸ ਵਾਲੀ ਗੱਲ ਹੈ, ਜਿਹੜੀ ਮਨ 'ਚ ਰੋਸ ਪੈਦਾ ਕਰਦੀ ਹੈ, ਉਹ ਇਹ ਹੈ ਕਿ ਜਿਹੜਾ ਉੱਥੋਂ ਦਾ ਚੌਕੀ ਇੰਚਾਰਜ ਮਨੋਜ ਕੁਮਾਰ ਤੋਮਰ ਜਿਸ ਤਰੀਕੇ ਨਾਲ ਮੁਸਲਮਾਨਾਂ ਨੂੰ ਰੋਕ ਰਿਹਾ ਸੀ, ਝੁਕੇ ਹੋਇਆਂ ਨੂੰ, ਸਜਦੇ ਦੇ ਵਿੱਚ ਮੁਸਲਮਾਨ ਹੋਵੇ, ਖੁਦਾ ਦਾ ਸਜਦਾ ਕਰ ਰਿਹਾ ਹੈ, ਅੱਲਾ ਦੇ ਸਾਹਮਣੇ ਝੁਕਿਆ ਬੈਠਾ, ਉਹਦੇ ਪਿੱਛੋਂ ਲੱਤ ਮਾਰੋ ਤੁਸੀਂ, ਇਹ ਗੱਲ ਤਾਂ ਚੰਗੀ ਨਹੀਂ, ਕੋਈ ਵੀ ਕਿਤੇ ਵੀ ਹੋਵੇ। ਮੈਂ ਜਦੋਂ ਇਹ ਗੱਲ ਸਵੇਰੇ ਇੱਕ ਦੋਸਤ ਨਾਲ ਸਾਂਝੀ ਕੀਤੀ ਤੇ ਉਹ ਮੈਨੂੰ ਕਹਿੰਦਾ, "ਨਹੀਂ, ਨਹੀਂ, ਨਹੀਂ ਯਾਰ, ਇਹ ਕਿਹੜਾ ਘੱਟ ਕਰਦੇ ਨੇ, ਇਹ ਤੁਸੀਂ ਇਹਨਾਂ ਦਾ ਦੇਖ ਲਓ ਜੀ, ਇਹਨਾਂ ਦਾ ਦਾਅ ਲੱਗਦਾ, ਇਹ ਕਰਦੇ ਨੇ, ਇੰਡੀਆ 'ਚ ਘੱਟ ਨੇ ਤਾਂ ਇਹ ਹੋ ਰਿਹਾ।" ਮੈਂ ਕਿਹਾ ਵੀ ਬੜਾ ਦੁੱਖ ਦੀ ਗੱਲ ਹੈ। ਫਿਰ ਉਹ ਨਿਦਾ ਫਾਜ਼ਲੀ ਦਾ ਇੱਕ ਸ਼ੇਰ ਮੈਂ ਲੱਭਿਆ ਕਿਤੇ, ਉਹਨੇ ਲਿਖਿਆ ਸੀ, ਉਹ ਕਹਿੰਦਾ, "इंसान में हैवान यहाँ भी है, वहाँ भी है। इंसान में हैवान यहाँ भी है, वहाँ भी है। अल्लाह निगहबान यहाँ भी है, वहाँ भी है। खूंखार दरिंदों के फ़क़त नाम अलग हैं। हर शहर बियाबान यहाँ भी है, वहाँ भी है। हिंदू भी सुकून से है, मुसलमान भी सुकून से है। इंसान परेशान यहाँ भी है, वहाँ भी है।" ਅਸਲ ਦੇ ਵਿੱਚ ਗੱਲ ਤਾਂ ਇਹ ਹੈ, ਜਿਹੜਾ ਬੰਦਾ ਥੋੜ੍ਹਾ ਜਿਹਾ ਵੀ ਸੈਂਸੀਬਲ ਹੈ, ਥੋੜ੍ਹਾ ਜਿਹਾ ਵੀ ਜਿਹਦੇ ਵਿੱਚ ਇਨਸਾਨੀਅਤ ਹੈ, ਦੁੱਖ ਤਾਂ ਇਸੇ ਗੱਲ ਦਾ ਹੈ ਕਿ ਅਸੀਂ ਇਨਸਾਨ ਤਾਂ ਰਹੇ। ਬੱਚਾ ਜਦੋਂ ਜੰਮਦਾ ਹੈ, ਜੰਮਣ ਸਾਰ ਉਹ ਤੇ ਇੱਕ ਮੋਹਰ ਲੱਗਦੀ ਹੈ ਵੀ ਉਹ ਕਿਹੜੇ ਘਰ 'ਚ ਜੰਮਿਆ, ਸਿੱਖ ਹੈ, ਹਿੰਦੂ ਹੈ, ਮੁਸਲਮਾਨ ਹੈ, ਈਸਾਈ ਹੈ, ਕੌਣ ਹੈ ਉਹ। ਇਨਸਾਨ ਪੈਦਾ ਇਨਸਾਨ ਹੁੰਦਾ ਹੈ। ਜਿਹੜਾ ਪੈਦਾ ਕਿਤੇ ਮੋਹਰ ਲਾ ਕੇ ਰੱਬ ਤਾਂ ਨਹੀਂ ਭੇਜਦਾ ਵੀ ਤੂੰ ਮੁਸਲਮਾਨ ਜੰਮਿਆ, ਤੂੰ ਜਿਹੜੇ ਘਰ 'ਚ ਉਹੀ ਮੋਹਰ ਲੱਗ ਜਾਂਦੀ ਹੈ ਉੱਥੇ। ਤੇ ਜਿਹੜਾ ਬੰਦਾ, ਅੱਜ ਕੱਲ੍ਹ ਵੱਡੀ ਗਿਣਤੀ 'ਚ ਲੋਕ ਆਪਣੇ ਆਪ ਨੂੰ ਨਾਸਤਿਕ ਲਿਖਾਉਣ ਲੱਗੇ ਨੇ, ਤੇ ਕਿੰਨੇ ਕੁ ਇਨਸਾਨ ਨੇ ਜਿਹੜੇ ਇਹ ਸੋਚਦੇ ਨੇ ਕਿ ਅਸੀਂ ਇਨਸਾਨ ਪਹਿਲਾਂ, ਬਾਕੀ ਗੱਲਾਂ ਬਾਅਦ 'ਚ ਨੇ। ਲੇਕਿਨ ਦੁੱਖ ਹੈ ਇਸ ਗੱਲ ਦਾ ਕਿ ਸਾਡੇ ਦੇਸ਼ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਇਨਸਾਨਾਂ ਦੀ ਗਿਣਤੀ ਘਟ ਰਹੀ ਹੈ, ਮੁਸਲਮਾਨਾਂ ਦੀ, ਹਿੰਦੂਆਂ ਦੀ ਤੇ ਹੋਰ ਧਰਮ ਵਾਲਿਆਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਤੇ ਇਹੀ ਗੱਲ ਆਪਾਂ ਨੂੰ, ਇਹ ਜਿਹੜੀ ਮਾਨਸਿਕਤਾ ਬਣੀ, ਹੁਣ ਤੁਸੀਂ ਇਹ ਦੇਖੋ, ਇਹ ਮਾਨਸਿਕਤਾ ਹੈ ਕਿ ਉਹ ਬੰਦਾ ਇੱਕ ਸਜਦੇ ਦੇ ਵਿੱਚ ਇੱਕ ਪਵਿੱਤਰ ਕੰਮ ਕਰ ਰਿਹਾ ਹੈ। ਕੰਮ ਆਪਾਂ ਆਪ ਹੀ ਕਹਿੰਦੇ ਹਾਂ। ਹੁਣ ਜੇ ਆਪਾਂ ਇਹ ਦੇਖੀਏ ਕਿ ਚਲੋ ਤੁਸੀਂ ਦੂਜਾ, ਜਿਹਨੇ ਗੁਰੂ ਗ੍ਰੰਥ ਸਾਹਿਬ ਬਾਰੇ ਥੋੜ੍ਹਾ ਜਿਹਾ ਵੀ ਪੜ੍ਹਿਆ ਹੈ, ਉਹਨੂੰ ਪਤਾ ਹੈ ਵੀ ਕਿੰਨੇ ਵਾਰੀ ਰਾਮ, ਰਹੀਮ, ਅੱਲਾ ਜਾਂ ਉਹਦੇ ਚ ਹਰੀ ਦਾ ਨਾਂ ਆਉਂਦਾ, ਠਾਕੁਰ ਦਾ ਨਾਂ ਆਉਂਦਾ। ਮੈਂ ਦੱਸੂ ਕਿਸੇ ਦਿਨ ਤੁਹਾਨੂੰ, ਟੋਟਲੀ ਦੱਸੂਗਾ ਵੀ ਕਿੰਨੇ ਨਾਂ ਉੱਥੇ ਆਉਂਦੇ ਨੇ। ਤੇ ਤੁਸੀਂ ਉਹਨਾਂ ਨੂੰ ਕਹੋਗੇ ਜੀ ਇਹ ਤਾਂ ਸਿੱਖ ਹੈ। ਉਹ ਭਾਈ, ਰਾਮ ਜਿਹੜਾ ਹੈ ਜਾਂ ਅੱਲਾ ਜਾਂ ਖੁਦਾ ਜਾਂ ਪ੍ਰਮਾਤਮਾ ਜਾਂ ਵਾਹਿਗੁਰੂ, ਉਹ ਤਾਂ ਉਹਦਾ ਨਾਂ ਹੈ, ਉਹ ਤਾਂ ਇੱਕ ਹੈ ਨਾ, ਉਹ ਤਾਂ ਇੱਕ ਹੈ।
ਰੱਬ ਤਾਂ ਇੱਕ ਹੈ, ਤੁਸੀਂ ਨਾਂ ਰੱਖ ਲਏ ਤੇ ਚਲੋ ਰੱਬ ਦੇ ਆਪਾਂ ਇਹ ਨਹੀਂ ਕਹਿੰਦੇ ਵੀ ਉਹ ਅੱਲਾ ਨੂੰ ਸਜਦਾ ਕਰ ਰਿਹਾ, ਰੱਬ ਨੂੰ ਸਜਦਾ ਕਰ ਰਿਹਾ, ਤੁਸੀਂ ਉਹਦੇ ਪਿੱਛੋਂ ਲੱਤਾਂ ਮਾਰ ਰਹੇ ਹੋ। ਇਹ ਜਿਹੜੀ ਮਾਨਸਿਕਤਾ ਬਣਾ ਦਿੱਤੀ ਗਈ ਨਾ ਕਿ ਕਹੋ ਜੈ ਸ਼੍ਰੀ ਰਾਮ, ਕਹੋ ਇਹ। ਮੈਂ ਤੁਹਾਨੂੰ ਇੱਕ ਵੀਡੀਓ ਦੀ ਗੱਲ ਕੀਤੀ ਸੀ, ਫਰਾਂਸ ਤੋਂ ਵੀਡੀਓ ਵਾਇਰਲ ਹੈ। ਫਰਾਂਸ ਤੋਂ ਇੱਕ ਜਹਾਜ਼ ਚੱਲਿਆ, ਦੋ ਸਿੱਖ ਬੈਠੇ ਨੇ ਉਹਦੇ 'ਚ। ਹੁਣ ਉਹ ਜਿਹੜੇ ਸਿੱਖ ਬੈਠੇ ਨੇ, ਉਹਨਾਂ ਦਾ ਕੋਈ ਲੈਣ ਦੇਣ ਨਹੀਂ ਕਿਸੇ ਨਾਲ। ਇੱਕ ਪਤਾ ਨਹੀਂ ਮੁੰਡੇ ਨੂੰ ਕੀ ਉੱਠਿਆ, ਜਿਵੇਂ ਇਹਨੂੰ ਪਤਾ ਨਹੀਂ ਮਨੋਜ ਕੁਮਾਰ ਤੋਮਰ ਸਬ ਇੰਸਪੈਕਟਰ ਨੂੰ ਕੀ ਹੋਇਆ, ਜਾ ਕੇ ਪਿੱਛੋਂ ਲੱਤਾਂ ਮਾਰਨ ਲੱਗ ਗਿਆ। ਬਿਲਕੁਲ ਉਵੇਂ ਹੀ ਉਹ ਖੜ੍ਹਾ ਹੋ ਕੇ ਉੱਚੀ ਉੱਚੀ ਰੌਲਾ ਪਾਉਣ ਲੱਗ ਗਿਆ ਜਹਾਜ਼ 'ਚ, "ਹਿੰਦੂ ਜਾਗ ਪਏ, ਹਿੰਦੂ ਜਾਗ ਪਏ।" ਤੇ ਮਤਲਬ ਉਹ ਲੋਕ ਕਹਿੰਦੇ ਵੀ ਜਾਗ ਪਏ ਤੇ ਜਾਗ ਪਏ, ਇਹਦਾ ਕੀ ਹੈ? ਕਿਉਂਕਿ ਉਹ ਸਿੱਖਾਂ ਨੂੰ ਦਿਖਾਉਣਾ ਚਾਹੁੰਦਾ ਸੀ ਵੀ ਹੁਣ ਦੇਖਾਂਗੇ ਤੁਹਾਨੂੰ। ਉਹਨੂੰ ਨਹੀਂ ਹਟਿਆ ਜਦੋਂ ਫੜ ਕੇ ਉਹਨੂੰ ਉੱਥੇ ਅਰੈਸਟ ਕਰਨਾ ਪਿਆ। ਤਾਂ ਇਹ ਜਿਹੜੀ ਮਾਨਸਿਕਤਾ ਪੈਦਾ ਕਰਤੀ, ਇਹ ਹੈ ਜਿਹੜੀ ਅਸਲ ਦੁੱਖ ਦੀ ਗੱਲ ਤਾਂ ਇਹ ਹੈ ਕਿ ਇਹ ਅਸੀਂ ਇੱਕ ਪਾਸੇ ਤਾਂ ਮੋਦੀ ਸਾਹਿਬ ਅਬੂ ਧਾਬੀ ਜਾਂਦੇ ਨੇ, ਮੰਦਰਾਂ ਦਾ ਉਦਘਾਟਨ ਕਰਦੇ ਨੇ, ਤੇ ਤੁਸੀਂ ਮੰਦਰ ਦਾ ਉਦਘਾਟਨ ਕਰਦੇ ਹੋ, ਤੁਸੀਂ ਮੁਸਲਮਾਨਾਂ ਨੂੰ ਇਹ ਸ਼ੋਅ ਕਰਦੇ ਹੋ ਕਿ ਅਸੀਂ ਤੁਹਾਡੇ ਮਿੱਤਰ ਹਾਂ, ਅਸੀਂ ਜਾਨ ਨਾਲ ਆ ਤੁਹਾਡੇ, ਤੇ ਦੂਜੇ ਪਾਸੇ ਇਸ ਤਰ੍ਹਾਂ ਦੀ ਗੱਲ ਜਿਹੜੀ ਹੁੰਦੀ ਹੈ, ਤਾਂ ਉਹਦੇ ਨਾਲ ਫਿਰ ਦੁੱਖ ਤਾਂ ਜਿਹੜਾ ਹੈ ਆਮ ਬੰਦੇ ਨੂੰ, ਇਨਸਾਨ ਨੂੰ, ਮੁਸਲਮਾਨ ਤੇ ਹਿੰਦੂ ਦੀ ਗੱਲ ਨਹੀਂ ਕਰ, ਇਨਸਾਨ ਨੂੰ ਦੁੱਖ ਤਾਂ ਹੁੰਦਾ ਹੈ ਵੀ ਇਹ ਚੱਲ ਕੀ ਰਿਹਾ। ਤੇ ਬਿਲਕੁਲ ਮੈਂ ਨਹੀਂ ਕਹਿੰਦਾ ਕਿ ਰਾਹੁਲ ਗਾਂਧੀ ਜੋ ਉਹ ਵੀ ਤਾਂ ਜਿਹੜਾ ਹੈ ਵੋਟਾਂ ਲਈ ਕਿਤੇ ਵੀ ਜਾ ਸਕਦਾ, ਉਹਨੂੰ ਤਾਂ ਮੋਦੀ ਭਗਤ ਤਾਂ ਇਹੀ ਕਹਿੰਦੇ ਨੇ ਕਿ ਉਹ ਚੁਣਾਵੀ ਹਿੰਦੂ ਹੈ, ਉਹ ਨਹੀਂ ਗੱਲ ਕਰਦਾ। ਪਰ ਮੈਂ ਇਹ ਕਹਿ ਰਿਹਾ ਕਿ ਇਸ ਤਰ੍ਹਾਂ ਦੀ ਜਿਹੜੀ ਗੱਲਬਾਤ ਕਿਸੇ ਨੇ ਵੀ ਕੀਤੀ, ਕਿਤੇ ਵੀ ਕੀਤੀ, ਉਹਦੀ ਨਿੰਦਾ ਹੋਣੀ ਚਾਹੀਦੀ ਹੈ। ਇਹੀ ਤਾਂ ਗੱਲ ਸਾਡੇ ਗੁਰੂ ਨੇ ਸਿਖਾਈ ਸੀ। ਗੁਰੂ ਤੇਗ ਬਹਾਦਰ ਸਾਹਿਬ ਨੇ ਕਿਉਂ ਸ਼ਹੀਦੀ ਦਿੱਤੀ? ਉਹਨਾਂ ਨੇ ਜਨੇਊ ਥੋੜ੍ਹੀ ਪਾਇਆ ਸੀ। ਜਨੇਊ ਤਾਂ ਔਰੰਗਜ਼ੇਬ ਉਤਾਰ ਰਿਹਾ ਸੀ, ਉਹਨਾਂ ਦੇ ਤਾਂ ਨਹੀਂ ਪਾਇਆ ਸੀ। ਜਨੇਊ ਪਾਉਣ ਵਾਲਿਆਂ ਤੋਂ ਉਤਾਰ ਰਿਹਾ ਸੀ। ਉਹਨਾਂ ਨੇ ਕਿਹਾ, ਨਾ, ਇਹ ਤੇਰੀ ਗਲਤ ਗੱਲ ਹੈ, ਤੈਨੂੰ ਕੋਈ ਹੱਕ ਨਹੀਂ, ਇਹਨਾਂ ਦਾ ਹੱਕ ਹੈ ਜਨੇਊ ਪਾਉਣ, ਜੋ ਮਰਜ਼ੀ ਪਾਉਣ, ਤੂੰ ਕੀ ਲੈਣਾ ਇਸ ਮਾਮਲੇ 'ਚ? ਤੂੰ ਆਪਦੇ ਅੱਲਾ ਨੂੰ ਯਾਦ ਕਰ, ਇਹਨਾਂ ਨੂੰ ਆਪਦੇ ਰਾਮ ਨੂੰ ਯਾਦ ਕਰਨ ਦੇ। ਹਰ ਇੱਕ ਬੰਦੇ ਨੂੰ ਆਪਦਾ ਹੱਕ ਹੈ। ਤੇ ਜਦੋਂ ਬੰਦਾ ਕਹਿੰਦਾ ਜੀ ਉਹ ਹਿੰਦੂਆਂ ਲਈ ਕੁਰਬਾਨੀ ਨਹੀਂ, ਉਹਨਾਂ ਨੇ ਤਾਂ ਮਨੁੱਖਤਾ ਲਈ, ਹਰ ਇੱਕ ਮਨੁੱਖ, ਜੇ ਕੋਈ ਹੋਰ ਹੁੰਦਾ ਉੱਥੇ ਵੀ ਉਹਨਾਂ ਨੇ ਇਹੀ ਕਹਿਣਾ ਸੀ, ਉਹ ਤਾਂ ਜ਼ੁਲਮ ਦੇ ਖਿਲਾਫ ਸੀ। ਤਾਂ ਭਾਈ ਜੋ ਕੁਝ ਹੋਇਆ ਹੈ, ਮਾੜਾ ਹੋਇਆ ਹੈ, ਹੋਣਾ ਨਹੀਂ ਚਾਹੀਦਾ ਸੀ। ਦੇਸ਼ ਲਈ ਬਹੁਤ ਸ਼ਰਮਨਾਕ ਗੱਲ ਹੈ। ਮੈਂ ਇਹ ਕਹਿ ਸਕਦਾ ਕਿ ਐਦੂੰ ਸ਼ਰਮਨਾਕ ਨਹੀਂ ਕਿ ਇਸ ਤਰ੍ਹਾਂ ਹੁੰਦਾ ਹੈ। ਤੇ ਇਸ ਵੇਲੇ ਫੇਰ ਮੈਂ ਇੱਕ ਸ਼ੇਰ ਨਾਲ ਅੱਜ ਗੱਲ ਖਤਮ ਕਰਦਾ। मुद्दतें बीत गई हैं रंजो गम सहते हुए, अब तो शर्म सी आती है इस वतन को अपना वतन कहते हुए। ਤੁਹਾਡਾ ਬਹੁਤ ਬਹੁਤ ਸ਼ੁਕਰੀਆ।